ਕੀ ਕਾਰਨ ਆ ਕਿਸਾਨਾਂ ਵਾਸਤੇ ਏਡਾ ਵੱਡਾ ਸਿਰਦਰਦ ਕਿਵੇਂ ਬਣਿਆ ਪਿਆ W T O? ਕੀ ਕਾਰਨ ਆ? ਮੈਂ ਤੁਹਾਨੂੰ ਅੱਜ ਸੌਖੇ ਤੇ ਦੋਸਤੋ ਅੱਜ ਮੈਂ ਤੁਹਾਨੂੰ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਂਗਾ ਕਿ W T O ਕੀ ਹੈ। ਵਰਲਡ ਟ੍ਰੇਡਿੰਗ ਆਰਗੇਨਾਈਜੇਸ਼ਨ, ਵਿਸ਼ਵ ਵਪਾਰ ਸੰਗਠਨ, ਜੋ ਕਿ ਇੱਕ ਸੌ ਸੱਠ ਦੇਸ਼ਾਂ ਨੂੰ ਮਿਲਾ ਕੇ ਬਣਾਇਆ ਗਿਆ ਹੈ। ਇੱਕ ਜਨਵਰੀ ਉੱਨੀ ਸੌ ਪਚਾਨਵੇਂ ਵਿੱਚ ਇਹਦੀ ਸਥਾਪਨਾ ਹੋਈ ਸੀ। ਸਵਿਟਜ਼ਰਲੈਂਡ ਦੇ ਵਿੱਚ ਇਸ ਦਾ ਬਹੁਤ ਵੱਡਾ ਦਫ਼ਤਰ ਆ। ਕੀ ਕਾਰਨ ਆ ਕਿਸਾਨਾਂ ਵਾਸਤੇ ਏਡਾ ਵੱਡਾ ਸਿਰਦਰਦ ਕਿਵੇਂ ਬਣਿਆ ਪਿਆ W T O? ਕੀ ਕਾਰਨ ਆ? ਮੈਂ ਤੁਹਾਨੂੰ ਅੱਜ ਸੌਖੇ ਸ਼ਬਦਾਂ ਦੇ ਵਿੱਚ ਸਮਝਾ ਦੇਣਾ। ਤੇ ਦੋਸਤੋ, ਜਿਹੜਾ ਵੀ ਵਪਾਰ ਹੁੰਦਾ ਉਹ ਇੱਕ ਸੌ ਸੱਠ ਦੇਸ਼ਾਂ ਦੀ ਨਿਗਰਾਨੀ ਦੇ ਹੇਠ ਹੁੰਦਾ, W T O ਦੀ ਨਿਗਰਾਨੀ ਦੇ ਹੇਠ ਹੁੰਦਾ। ਜੋ ਵੀ ਨਿਯਮ ਕਾਨੂੰਨ W T O ਲਾਗੂ ਕਰਦਾ, ਇੱਕ ਸੌ ਸੱਠ ਦੇਸ਼ਾਂ ਨੂੰ ਉਹਨਾਂ ਦੇ ਨਿਯਮ ਕਾਨੂੰਨ ਫੋਲੋ ਕਰਨੇ ਪੈਂਦੇ ਨੇ। ਹੁਣ ਉਹ ਵਪਾਰ ਕਿਹੜਾ, ਡੀਜ਼ਲ ਤੇ ਵੀ ਉਹਨਾਂ ਦਾ ਹੱਕ, ਟਰੈਕਟਰ ਵੀ ਜੇਕਰ ਲੈਂਦੇ ਆ ਉਹਦੇ ਤੇ ਵੀ ਉਹਨਾਂ ਦਾ ਹੱਕ ਆ, W T O ਤੋਂ ਬਾਹਰ ਨਹੀਂ, ਉਹ ਉਹਨਾਂ ਦੇ ਪਰਛਾਵੇਂ ਹੇਠ ਹੀ ਆ। ਜੇਕਰ ਕੋਈ ਆਪਾਂ ਬੀਜ ਲੈਣ ਜਾਂਦੇ ਆ, ਰੇਹ ਸਪਰੇਅ ਖਾਦਾਂ ਜੋ ਵੀ ਚੀਜ਼ ਆਪਾਂ ਖਰੀਦ ਕੇ ਖੇਤਾਂ 'ਚ ਜਾਂ ਆਪਣੇ ਕਾਸੇ ਵਾਸਤੇ ਵੀ ਲੈਂਦੇ, ਚਾਹੇ ਆ ਕੱਪੜੇ ਵੀ ਲੈਂਦੇ ਆ, ਇਹ ਵੀ W T O ਦੇ ਪਰਛਾਵੇਂ ਦੇ ਹੇਠ ਆ। ਹੁਣ W T O ਕੀ ਕਰਦਾ? ਹੁਣ W T O ਜਿਹੜਾ ਵਪਾਰਕ ਧੰਦੇ ਵਾਸਤੇ ਤਾਂ ਹੈਗਾ ਫਾਇਦੇਮੰਦ, ਕਿਸਾਨ ਵਾਸਤੇ ਫਾਇਦੇਮੰਦ ਨਹੀਂ। ਜਿਹੜਾ ਬੰਦਾ ਗਾਂਹ ਫਸਲ ਲੈ ਕੇ ਗਾਂਹ ਵੇਚਦਾ ਉਸ ਦੇ ਵਾਸਤੇ ਤਾਂ W T O ਬਹੁਤ ਵਧੀਆ, ਕਿਉਂਕਿ W T O ਨਿਰਧਾਰਤ ਕਰਤਾ ਵੀ ਮੈਨੂੰ ਪ੍ਰੋਫਿਟ ਕਿੰਨਾ ਹੁੰਦਾ। W T O ਦੀ ਇੱਕ ਹੀ ਪਾਲਿਸੀ ਆ ਵੀ ਸਭ ਤੋਂ ਪਹਿਲਾਂ ਉਹਨੇ ਪ੍ਰੋਫਿਟ ਦੇਖਣਾ ਵੀ ਵਪਾਰੀ ਨੂੰ ਪ੍ਰੋਫਿਟ ਕਿੰਨਾ ਹੁੰਦਾ। ਜੇਕਰ ਵਪਾਰੀ ਨੂੰ ਪ੍ਰੋਫਿਟ ਸੌ ਰੁਪਈਆ ਹੋਇਆ ਤੇ ਉਹਦੇ ਵਿੱਚੋਂ ਜਿੰਨੇ ਚੀਜ਼ ਉਹ ਬਣਾਈ ਆ ਉਹਨੂੰ ਲਾ ਲਓ ਤੁਸੀਂ ਵੀਹ ਪਰਸੈਂਟ ਇਹਨਾਂ ਨੇ ਦੇਣਾ ਹੁੰਦਾ, ਯਾਨੀ ਕਿ ਵੀਹ ਤੀਹ ਰੁਪਏ ਮੰਨ ਕੇ ਚਲੋ ਵੀ, ਯਾਨੀ ਕਿ ਜਿਹਨੇ ਦਾ ਚੀਜ਼ ਪੈਦਾ ਕੀਤੀ ਉਹਨੂੰ ਘੱਟ ਪ੍ਰੋਫਿਟ ਦੇਣਾ ਤੇ ਜਿਹਨੇ ਲੈ ਕੇ ਗਾਂਹ ਵੇਚਣੀ ਉਹਨੂੰ ਜ਼ਿਆਦਾ ਪ੍ਰੋਫਿਟ ਦੇਣਾ। ਇਸ ਕਰਕੇ W T O ਤੋਂ ਕਿਸਾਨ ਆਈ ਖੜੇ ਆ ਦੁਖੀ, ਕਿਉਂਕਿ ਕਿਸਾਨਾਂ ਦਾ ਮੰਨਣਾ ਇਹ ਆ ਵੀ ਜੇਕਰ ਭਾਰਤ ਦੇਸ਼ W T O ਚੋਂ ਬਾਹਰ ਨਿਕਲ ਜੇ ਤਾਂ ਕਿਸਾਨਾਂ ਦੀ ਜਿਹੜੀ ਮੰਦਹਾਲੀ ਹਾਲਤ ਆ ਉਹ ਕਿਤੇ ਨਾ ਕਿਤੇ ਸੁਧਰ ਸਕਦੀ ਆ ਤੇ ਦੇਸ਼ ਕਿਤੇ ਨਾ ਕਿਤੇ M S P ਲਾਗੂ ਕਰ ਸਕਦਾ। ਹੁਣ ਇਹ ਮੈਨੂੰ ਨਹੀਂ ਪਤਾ ਵੀ ਭਾਰਤ W T O ਚੋਂ ਕਿਉਂ ਨਹੀਂ ਨਿਕਲ ਰਿਹਾ। ਜੇਕਰ W T O ਚੋਂ ਭਾਰਤ ਨਿਕਲਦਾ ਤਾਂ ਜਿੰਨੇ ਵੀ ਵੱਡੇ ਬਿਜ਼ਨਸਮੈਨ ਆ, ਅਡਾਨੀ, ਅੰਬਾਨੀ, ਸਾਰਿਆਂ ਨੂੰ ਪੂਰਾ ਪੂਰਨ ਤੌਰ ਤੇ ਘਾਟਾ, ਕਿਉਂਕਿ ਇਹ ਆਪਸ ਵਿੱਚ ਸਾਰੇ ਇਕੱਠੇ ਹੋ ਜਾਂਦੇ ਆ ਇੱਕ ਸੌ ਸੱਠ ਦੇਸ਼, ਠੀਕ ਹੈ ਕਿ ਨਹੀਂ? ਜਿੱਥੇ ਡਿਮਾਂਡ ਸਪਲਾਈ ਵੱਧ ਹੁੰਦੀ ਆ ਉੱਥੇ ਗੱਠ ਮਿੱਠ ਕਰ ਲੈਂਦੇ ਆ ਵੀ ਲੈ ਵੀ ਸੱਜਣੋ ਤੁਸੀਂ ਰੌਲਾ ਨਾ ਪਾਇਆ ਜੇ, ਅਸੀਂ ਆਪੇ ਕਿਸਾਨਾਂ ਤੋਂ ਕਣਕ ਖਰੀਦ ਲਾਂਗੇ, ਅਸੀਂ ਆਪੇ ਕਿਸਾਨਾਂ ਤੋਂ ਚੌਲ ਖਰੀਦ ਲਾਂਗੇ, ਅਸੀਂ ਆਪੇ ਕਿਸਾਨਾਂ ਤੋਂ ਦਾਲਾਂ ਖਰੀਦ ਲਾਂਗੇ, ਤੁਸੀਂ ਸਾਡੇ ਤੋਂ ਲੈਣੀਆਂ ਨੇ, ਤੁਸੀਂ ਉਹਨਾਂ ਕੋਲੇ ਸਿੱਧੇ ਨਹੀਂ ਜਾਣਾਗਾ, ਵਪਾਰਾਂ ਵਪਾਰੀਆਂ ਤੋਂ ਤੁਸੀਂ ਲੈਣੀਆਂ ਨੇ, ਤਗੜੇ ਵਪਾਰੀਆਂ ਤੋਂ ਲੈਣੀਆਂ ਨੇ। ਹੁਣ ਉੱਥੇ ਕੀ ਹੁੰਦਾ ਵੀ ਹੁਣ ਡਿਮਾਂਡ ਸਪਲਾਈ ਦਾ ਪਤਾ ਇਹਨਾਂ ਨੂੰ ਸਭ ਤੋਂ ਪਹਿਲਾਂ ਹੁੰਦਾ, ਇਹ ਕੀ ਕਰਦੇ ਵੀ ਉਹ ਫਸਲ ਨੂੰ ਸਟੋਰ ਕਰਨਾ ਸਟਾਰਟ ਕਰ ਦਿੰਦੇ ਆ। ਹੁਣ ਕਿਸਾਨ ਘਰੇ ਸਟੋਰ ਕਰਕੇ ਰੱਖ ਨਹੀਂ ਸਕਦਾ, ਠੀਕ ਹੈ ਕਿ ਨਹੀਂ? ਜੇ ਕਿਸਾਨ ਕੋਲੇ ਸਟੋਰੇਜ ਦਾ ਪ੍ਰਬੰਧ ਹੁੰਦਾ ਤੇ ਉਹ ਵੀ ਵਪਾਰੀ ਬਣ ਸਕਦਾ ਸੀਗਾ, ਹਨਾ? ਪਰ ਨਹੀਂ, ਉਹਦੇ ਕੋਲ ਹੈ ਨਹੀਂ, ਆਪਾਂ ਕਰ ਹੀ ਨਹੀਂ ਸਕਦੇ ਕਿਉਂਕਿ ਆਪਣੀ ਪੂੰਜੀ ਉਨੀ ਨਹੀਂ। ਜਿੰਨਾ ਆਪਣੇ ਕੋਲ ਖਰਚਾ ਹੁੰਦਾ ਉਹ ਆਪਣਾ ਫਸਲ ਪਾਲਣ ਤੇ ਲੰਘ ਜਾਂਦਾ, ਕੁਛ ਕਬੀਲਦਾਰੀਆਂ 'ਚ ਲੰਘ ਜਾਂਦਾ। ਪਹਿਲਾਂ ਹੀ ਕਰਜ਼ਾਈ ਹੁੰਦੇ, ਆਪਾਂ ਕਹਿੰਦੇ ਹਾਂ ਦਬਦਲ ਵੇਚੀਏ ਫਸਲ ਤੇ ਅਗਲੇ ਨੂੰ ਦਈਏ, ਆਪਾਂ ਨੂੰ ਵਿਆਜ ਵੀ ਪਈ ਜਾਂਦੀ ਹੈ, ਗਾਂਹ ਹੋਰ ਖਰਚਾ ਤਿਆਰ ਹੁੰਦਾ। ਇਸ ਕਰਕੇ ਆਪਾਂ ਵਪਾਰ ਨਹੀਂ ਕਰ ਸਕਦੇ। ਤੇ ਇਹ ਵਪਾਰੀ ਕੀ ਕਰਦੇ ਆ, ਉਹ ਡਿਮਾਂਡ ਸਪਲਾਈ ਦਾ ਦੇਖ ਕੇ ਉਸ ਚੀਜ਼ ਨੂੰ ਵੱਧ ਆਪਾਂ ਨੂੰ ਕੁਛ ਪੈਸਾ ਦੇ ਕੇ ਖਰੀਦ ਲੈਂਦੇ ਆ, ਯਾਨੀ ਕਿ ਐਮ ਐਸ ਪੀ ਤੇ ਤਾਂ ਖਰੀਦਦੇ ਨਹੀਂ। ਸ਼ੁਕਰ ਕਰੋ ਪੰਜਾਬ ਦੇ ਵਿੱਚ ਐਮ ਐਸ ਪੀ ਲਾਗੂ ਆ ਦੋ ਤਿੰਨ ਫਸਲਾਂ ਤੇ, ਹਰਿਆਣੇ ਦੇ ਵਿੱਚ ਲਾਗੂ ਆ, ਰਾਜਸਥਾਨ ਦੇ ਵਿੱਚ ਲਾਗੂ ਆ, ਪਰ ਜਿੱਥੇ ਨਹੀਂ ਲਾਗੂ ਉਹਨਾਂ ਦਾ ਬੁਰਾ ਹਾਲ ਆ। ਇਸ ਕਰਕੇ ਜਿਹੜਾ ਇੰਡੀਆ ਦੇ ਕਿਸਾਨ ਆ, ਸੌਰੀ ਪੰਜਾਬ ਦੇ ਕਿਸਾਨ ਕਹੂੰਗਾ ਕਿਉਂਕਿ ਇੰਡੀਆ ਦੇ ਕਿਸਾਨ ਪੂਰੇ ਨਹੀਂ ਆਏ, ਪੰਜਾਬ ਦੇ ਕਿਸਾਨ ਇਹ ਕਹਿੰਦੇ ਵੀ W T O ਚੋਂ ਭਾਰਤ ਨੂੰ ਬਾਹਰ ਕੱਢਿਆ ਜਾਵੇ। W T O ਚੋਂ ਭਾਰਤ ਆ ਨਹੀਂ ਸਕਦਾ ਕਿਉਂਕਿ ਮੋਦੀ ਦਾ ਰਾਜ ਆ। ਮੋਦੀ ਆਪਦਾ ਦੇਸ਼ ਕੱਢ ਨਹੀਂ ਸਕਦਾ ਕਿਉਂਕਿ ਉਸ ਦੇ ਸਿਰ ਤੇ ਅਡਾਨੀਆਂ ਤੇ ਅੰਬਾਨੀਆਂ ਦਾ ਹੱਥ ਆ। ਹੁਣ ਤੁਸੀਂ ਦੱਸੋ ਮੋਦੀ ਜਾਵੇ ਤਾਂ ਜਾਵੇ ਕਿੱਧਰ? ਇਸ ਕਰਕੇ ਮੈਂ ਜਿੰਨਾ ਕਿ ਤੁਹਾਨੂੰ ਸਮਝਾ ਸਕਿਆ ਠੀਕ ਆ। ਬਾਕੀ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੇ। ਜੇਕਰ ਤੁਹਾਨੂੰ ਕਿਸੇ ਨੂੰ ਵੀ W T O ਬਾਰੇ ਪਤਾ ਹੈ ਤੇ ਕਮੈਂਟਾਂ 'ਚ ਜ਼ਰੂਰ ਦੱਸ ਦਿਆ ਜੀ, ਠੀਕ ਹੈ ਕਿ ਨਹੀਂ? ਅਸੀਂ ਵੀ ਸਿੱਖਣ ਆਏ ਬਾਈ ਜੀ, ਸਿੱਖ ਕੇ ਜਾਵਾਂਗੇ।